ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਨਸਾਨ ਗੁਰੂ ਘਰ ਦੀ ਸੇਵਾ ਕਰਦਾ ਹੈ, ਸੇਵਾ ਕਰਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕਰਦਾ ਹੈ, ਗੁਰੂ ਸਾਹਿਬ ਉਸ ਨੂੰ ਜ਼ਰੂਰ ਹੀ ਨਵਾਂ ਰਸਤਾ ਦਿਖਾਉਂਦੇ ਹਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਮਹਾਨ ਵਿਦਵਾਨ ਭਾਈ ਨੰਦ ਲਾਲ ਜੀ ਰਹਿੰਦੇ ਸਨ। ਉਹਨਾਂ ਬਾਰੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਭਾਈ ਨੰਦ ਲਾਲ ਜੀ ਪਹਿਲਾਂ ਔਰੰਗਜ਼ੇਬ ਦੇ ਪੁੱਤਰ ਨੂੰ ਪੜ੍ਹਾਉਂਦੇ ਸਨ, ਕਿਉਂਕਿ ਉਹ ਅਰਬੀ, ਫਾਰਸੀ ਅਤੇ ਹੋਰ ਕਈ ਭਾਸ਼ਾਵਾਂ ਦੇ ਮਾਹਿਰ ਸਨ ਅਤੇ ਚੰਗੇ ਸੂਝਵਾਨ ਵਿਦਵਾਨ ਸਨ। ਇੱਕ ਦਿਨ ਬਾਦਸ਼ਾਹ ਔਰੰਗਜ਼ੇਬ ਨੇ ਭਰੀ ਕਚਹਿਰੀ ਵਿੱਚ ਸਾਰਿਆਂ ਨੂੰ ਕੁਰਾਨ ਦੀ ਇੱਕ ਆਇਤ ਦੇ ਅਰਥ ਕਰਨ ਲਈ ਕਿਹਾ, ਪਰ ਉਸ ਆਇਤ ਦੇ ਅਰਥ ਜਿਹੜੇ ਭਾਈ ਨੰਦ ਲਾਲ ਜੀ ਨੇ ਕੀਤੇ ਅਤੇ ਜਿੰਨੇ ਵਧੀਆ ਤਰੀਕੇ ਨਾਲ ਉਸ ਨੂੰ ਸਮਝਾਇਆ, ਹੋਰ ਕੋਈ ਵੀ ਉਸ ਆਇਤ ਦੇ ਅਰਥ ਨਾ ਕਰ ਸਕਿਆ। ਇਸ ਤੇ ਬਾਦਸ਼ਾਹ ਔਰੰਗਜ਼ੇਬ ਖੁਸ਼ ਤਾਂ ਬਹੁਤ ਹੋਏ, ਪਰ ਉਹਨਾਂ ਦੇ ਮਨ ਵਿੱਚ ਇੱਕ ਹੋਰ ਖਿਆਲ ਵੀ ਆਇਆ ਕਿ ਇੰਨਾ ਉੱਚਾ ਵਿਦਵਾਨ ਇਹ ਹਿੰਦੂ ਧਰਮ ਵਿੱਚ ਨਹੀਂ ਹੋਣਾ ਚਾਹੀਦਾ, ਇਸ ਨੂੰ ਤਾਂ ਮੁਸਲਮਾਨ ਹੋਣਾ ਚਾਹੀਦਾ ਸੀ। ਬਾਦਸ਼ਾਹ ਨੇ ਸੋਚਿਆ ਕਿ ਅਰਬੀ, ਫਾਰਸੀ, ਸੰਸਕ੍ਰਿਤ ਦਾ ਇੰਨਾ ਵਿਦਵਾਨ ਬੰਦਾ ਇਹ ਹਿੰਦੂ ਧਰਮ ਵਿੱਚ ਕਿਉਂ ਹੈ? ਇਸ ਨੂੰ ਤਾਂ ਮੁਸਲਮਾਨ ਧਰਮ ਵਿੱਚ ਹੋਣਾ ਚਾਹੀਦਾ ਸੀ। ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਨੂੰ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਭਾਈ ਨੰਦ ਲਾਲ ਜੀ ਨੂੰ ਭਾਵੇਂ ਡਰਾਵਾ ਦਿਓ, ਭਾਵੇਂ ਕੋਈ ਲਾਲਚ ਦਿਓ, ਪਰ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਹ ਸੁੰਨਤ ਕਰਾ ਕੇ ਮੁਸਲਮਾਨ ਬਣ ਜਾਣਾ ਚਾਹੀਦਾ ਹੈ। ਬਾਦਸ਼ਾਹ ਔਰੰਗਜ਼ੇਬ ਨੇ ਨਾਲ ਇਹ ਵੀ ਹੁਕਮ ਜਾਰੀ ਕਰ ਦਿੱਤਾ ਕਿ ਜੇਕਰ ਚੌਵੀ ਘੰਟਿਆਂ ਦੇ ਅੰਦਰ ਭਾਈ ਨੰਦ ਲਾਲ ਮੁਸਲਮਾਨ ਧਰਮ ਨਹੀਂ ਕਬੂਲ ਕਰਦੇ ਤਾਂ ਇਸ ਨੂੰ ਕਤਲ ਕਰ ਦਿਓ। ਜਿਸ ਸਮੇਂ ਬਾਦਸ਼ਾਹ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਭਾਈ ਨੰਦ ਲਾਲ ਜੀ ਕੋਲੋਂ ਸਿੱਖਿਆ ਲੈਣ ਲਈ ਆਇਆ ਤਾਂ ਉਸਨੇ ਭਾਈ ਨੰਦ ਲਾਲ ਜੀ ਨੂੰ ਕਿਹਾ, ਉਸਤਾਦ ਜੀ, ਮੇਰੇ ਪਿਤਾ ਜੀ ਨੇ ਤੁਹਾਨੂੰ ਮੁਸਲਮਾਨ ਬਣਾਉਣ ਲਈ ਆਦੇਸ਼ ਜਾਰੀ ਕੀਤੇ ਹਨ। ਜੇ ਤੁਸੀਂ ਆਪਣਾ ਧਰਮ ਬਚਾਉਣਾ ਚਾਹੁੰਦੇ ਹੋ ਤੇ ਆਪਣੀ ਜਾਨ ਬਚਾਉਣੀ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਪ੍ਰਬੰਧ ਕੋਈ ਆਪ ਹੀ ਕਰਨਾ ਪਵੇਗਾ। ਭਾਈ ਨੰਦ ਲਾਲ ਜੀ ਸੋਚੀਂ ਪੈ ਗਏ ਅਤੇ ਕਹਿਣ ਲੱਗੇ ਕਿ ਮੈਂ ਇੱਥੋਂ ਭੱਜ ਕੇ ਜਾਵਾਂਗਾ ਕਿੱਥੇ? ਪੂਰੇ ਹਿੰਦੁਸਤਾਨ ਵਿੱਚ ਤਾਂ ਔਰੰਗਜ਼ੇਬ ਦਾ ਰਾਜ ਹੈ। ਭਾਈ ਨੰਦ ਲਾਲ ਜੀ ਦੀ ਇਹ ਗੱਲ ਸੁਣ ਕੇ ਕੋਲ ਖੜੇ ਇੱਕ ਦਰੋਗੇ ਨੇ ਭਾਈ ਨੰਦ ਲਾਲ ਜੀ ਨੂੰ ਕਿਹਾ, ਭਾਈ ਸਾਹਿਬ ਜੀ, ਪੂਰੇ ਹਿੰਦੁਸਤਾਨ ਵਿੱਚ ਇੱਕ ਜਗ੍ਹਾ ਐਸੀ ਹੈ ਜਿੱਥੇ ਔਰੰਗਜ਼ੇਬ ਦਾ ਰਾਜ ਨਹੀਂ ਚੱਲਦਾ। ਉਸ ਦਰੋਗੇ ਦੀ ਗੱਲ ਸੁਣ ਕੇ ਭਾਈ ਨੰਦ ਲਾਲ ਜੀ ਹੈਰਾਨ ਹੋ ਗਏ ਅਤੇ ਉਸ ਨੂੰ ਪੁੱਛਣ ਲੱਗੇ ਕਿ ਸਾਰੇ ਹਿੰਦੁਸਤਾਨ ਤੇ ਬਾਦਸ਼ਾਹ ਔਰੰਗਜ਼ੇਬ ਦਾ ਰਾਜ ਹੈ, ਪਰ ਇਸ ਤਰ੍ਹਾਂ ਦੀ ਕਿਹੜੀ ਜਗ੍ਹਾ ਹੈ ਜਿੱਥੇ ਕਿਸੇ ਹੋਰ ਦਾ ਰਾਜ ਚੱਲਦਾ ਹੈ, ਔਰੰਗਜ਼ੇਬ ਦਾ ਰਾਜ ਨਹੀਂ ਚੱਲਦਾ? ਤਾਂ ਉਹ ਦਰੋਗਾ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਭਾਵਨਾ ਰੱਖਦਾ ਸੀ, ਉਸਨੇ ਕਿਹਾ ਕਿ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਾਜ ਹੈ, ਉੱਥੇ ਔਰੰਗਜ਼ੇਬ ਦਾ ਰਾਜ ਨਹੀਂ ਚੱਲਦਾ, ਉੱਥੇ ਕੇਵਲ ਤੇ ਕੇਵਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਾਜ ਚੱਲਦਾ ਹੈ। ਉਹ ਦਰੋਗਾ ਕਹਿਣ ਲੱਗਿਆ ਕਿ ਜੇ ਤੁਸੀਂ ਆਪਣਾ ਧਰਮ ਤੇ ਜਾਨ ਬਚਾਉਣੀ ਚਾਹੁੰਦੇ ਹੋ ਤਾਂ ਤੁਸੀਂ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਪਹੁੰਚੋ। ਉੱਥੇ ਕਿਸੇ ਸਮੇਂ ਪੰਡਤਾਂ ਨੇ ਆਪਣੇ ਧਰਮ ਦੀ ਰਾਖੀ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਝੋਲੀ ਅੱਡੀ ਸੀ ਤੇ ਹੁਣ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਤਿਲਕ ਅਤੇ ਜੰਜੂ ਦੀ ਰਾਖੀ ਆਪ ਕਰਨਗੇ। ਤੁਹਾਡਾ ਵੀ ਉੱਥੇ ਜਾਣ ਤੇ ਧਰਮ ਬਚ ਜਾਵੇਗਾ। ਉਸ ਦਰੋਗੇ ਦੀ ਮਦਦ ਨਾਲ ਭਾਈ ਨੰਦ ਲਾਲ ਜੀ ਉੱਥੋਂ ਅੱਧੀ ਰਾਤ ਨੂੰ ਭੱਜ ਗਏ ਅਤੇ ਅਗਲੇ ਦਿਨ ਸ਼ਾਮ ਤੱਕ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦਿਆਂ ਹੀ ਭਾਈ ਨੰਦ ਲਾਲ ਜੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਲੱਗੇ। ਰਾਤ ਨੂੰ ਜਾ ਕੇ ਭਾਈ ਸਾਹਿਬ ਹੋਰਾਂ ਨੇ ਪ੍ਰਸ਼ਾਦਾ ਛਕਿਆ ਅਤੇ ਅਗਲੇ ਦਿਨ ਸਵੇਰੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਜਿਸ ਸਮੇਂ ਭਾਈ ਨੰਦ ਲਾਲ ਜੀ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ ਤਾਂ ਉਹ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਗੁਰੂ ਜੀ, ਮੈਂ ਦਿੱਲੀ ਤੋਂ ਭੱਜ ਕੇ ਆਇਆ ਹਾਂ। ਉੱਥੇ ਔਰੰਗਜ਼ੇਬ ਬਾਦਸ਼ਾਹ ਮੇਰਾ ਧਰਮ ਬਦਲਣਾ ਚਾਹੁੰਦਾ ਹੈ। ਗੁਰੂ ਸਾਹਿਬ ਉਸ ਦੀ ਬੇਨਤੀ ਸੁਣ ਕੇ ਵਚਨ ਕਰਨ ਲੱਗੇ, ਇੱਥੇ ਕਿਸੇ ਬਾਦਸ਼ਾਹ ਦੀ ਹਕੂਮਤ ਨਹੀਂ ਚੱਲਦੀ, ਇੱਥੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦਾ ਹੀ ਸਿੱਕਾ ਚੱਲਦਾ ਹੈ। ਜਿਸ ਜਗ੍ਹਾ ਤੇ ਤੁਸੀਂ ਆ ਗਏ ਹੋ, ਇੱਥੇ ਤੁਹਾਡਾ ਕੋਈ ਵੀ ਧਰਮ ਨਹੀਂ ਬਦਲ ਸਕਦਾ। ਤੁਸੀਂ ਇੱਥੇ ਬਹੁਤ ਹੀ ਸੁਰੱਖਿਅਤ ਰਹਿ ਸਕਦੇ ਹੋ। ਇਸ ਤਰ੍ਹਾਂ ਭਾਈ ਨੰਦ ਲਾਲ ਜੀ ਸੁੱਖ ਨਾਲ ਗੁਰੂ ਜੀ ਦੀ ਸ਼ਰਨ ਵਿੱਚ ਸਮਾਂ ਬਤੀਤ ਕਰਨ ਲੱਗੇ। ਦੋ ਤਿੰਨ ਦਿਨ ਭਾਈ ਨੰਦ ਲਾਲ ਜੀ ਤਿੰਨ ਵਕਤ ਦਾ ਪ੍ਰਸ਼ਾਦਾ ਛਕ ਲੈਂਦੇ ਅਤੇ ਕੁਝ ਨਾ ਕੁਝ ਪੜ੍ਹ ਲਿਖ ਕੇ ਆਰਾਮ ਵਿੱਚ ਹੋ ਜਾਂਦੇ। ਪਰ ਚੌਥੇ ਦਿਨ ਭਾਈ ਨੰਦ ਲਾਲ ਜੀ ਨੂੰ ਮਨ ਵਿੱਚ ਇੱਕ ਗੱਲ ਮਹਿਸੂਸ ਹੋਈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੈਨੂੰ ਆਪਣੀ ਸ਼ਰਨ ਵਿੱਚ ਰੱਖਿਆ ਹੈ, ਮੈਂ ਤਿੰਨੋਂ ਵਕਤ ਦਾ ਪ੍ਰਸ਼ਾਦਾ ਛਕ ਕੇ ਸੌਂ ਜਾਂਦਾ ਹਾਂ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਨੂੰ ਜ਼ਰੂਰ ਗੁਰੂ ਜੀ ਪਾਸ ਜਾ ਕੇ ਗੁਰੂ ਜੀ ਤੋਂ ਕੋਈ ਕੰਮ ਪੁੱਛਣਾ ਚਾਹੀਦਾ ਹੈ। ਫਿਰ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪੇਸ਼ ਹੋ ਕੇ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਪਾਤਸ਼ਾਹ, ਜਦੋਂ ਮੈਂ ਰਹਿਣਾ ਹੀ ਅਨੰਦਪੁਰ ਸਾਹਿਬ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਵੀ ਕੋਈ ਸੇਵਾ ਲਾ ਦਿਓ।
ਗੁਰੂ ਸਾਹਿਬ ਉਸ ਨੂੰ ਪੁੱਛਣ ਲੱਗੇ। ਗੁਰੂ ਜੀ ਕਹਿੰਦੇ, ਭਾਈ ਨੰਦ ਲਾਲ, ਤੂੰ ਕੀ ਕੰਮ ਕਰ ਲੈਂਦਾ ਹੈ? ਤੁਹਾਨੂੰ ਕੀ ਕੰਮ ਆਉਂਦਾ ਹੈ, ਦੱਸੋ। Bhai Nand Lal Ji ਕਹਿੰਦੇ, ਗੁਰੂ ਜੀ, ਮੈਂ ਅਰਬੀ, ਫਾਰਸੀ, ਸੰਸਕ੍ਰਿਤ ਦਾ ਮਾਹਿਰ ਵਿਦਵਾਨ ਹਾਂ। ਮੇਰੇ ਕੋਲੋਂ ਜੇਕਰ ਕਿਸੇ ਚੀਜ਼ ਦੇ ਅਰਥ ਕਰਵਾਉਣੇ ਹਨ ਤਾਂ ਤੁਸੀਂ ਉਹ ਕਰਵਾ ਸਕਦੇ ਹੋ। ਮੇਰੇ ਕੋਲੋਂ ਜੇਕਰ ਕਿਸੇ ਨੂੰ ਵਿੱਦਿਆ ਸਿਖਾਉਣੀ ਹੈ ਤਾਂ ਮੈਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਆਇਆ ਹਾਂ। ਮੇਰੇ ਪਾਸੋਂ ਕਿਸੇ ਨੂੰ ਵੀ ਵਿੱਦਿਆ ਸਿਖਾ ਸਕਦੇ ਹੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਨੰਦ ਲਾਲ, ਸਾਡੇ ਕੋਲੇ ਇਦਾਂ ਦਾ ਕੋਈ ਪੜ੍ਹਨ ਪੜ੍ਹਾਉਣ ਵਾਲਾ ਕੰਮ ਤਾਂ ਹੈ ਨਹੀਂ। ਫਿਰ ਭਾਈ ਨੰਦ ਲਾਲ ਜੀ ਕਹਿਣ ਲੱਗੇ, ਪਾਤਸ਼ਾਹ, ਕੋਈ ਹੋਰ ਕੰਮ ਲਾ ਦਿਓ। ਗੁਰੂ ਜੀ ਕਹਿੰਦੇ, ਸਾਡੇ ਕੋਲ ਤਾਂ ਇੱਕ ਕੰਮ ਹੈ, ਲੰਗਰ ਵਿੱਚ ਜੂਠੇ ਬਰਤਨ ਮਾਂਜਣ ਵਾਲੇ ਪਏ ਹਨ, ਜੇਕਰ ਤੂੰ ਉਹ ਮਾਂਜ ਸਕਦਾ ਹੈ ਤਾਂ ਮਾਂਜ ਲੈ। ਭਾਈ ਨੰਦ ਲਾਲ ਜੀ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਸੱਤ ਬਚਨ ਕਿਹਾ। ਸੱਤ ਬਚਨ ਕਹਿ ਭਾਈ ਨੰਦ ਲਾਲ ਜੀ ਲੰਗਰ ਵਿੱਚ ਚਲੇ ਗਏ। ਜਿਨ੍ਹਾਂ ਨੇ ਕਦੇ ਆਪਣੇ ਜੂਠੇ ਭਾਂਡੇ ਤੱਕ ਨਹੀਂ ਸਨ ਚੁੱਕੇ, ਉਹ ਹੁਣ ਲੰਗਰ ਦੀ ਸੇਵਾ ਕਰਨੀ ਸ਼ੁਰੂ ਕਰਨ ਲੱਗੇ। ਪਹਿਲੀ ਵਾਰ ਭਾਈ ਨੰਦ ਲਾਲ ਜੀ ਨੇ ਸੰਗਤ ਦੇ ਜੂਠੇ ਬਰਤਨ ਮਾਂਜਣੇ ਸ਼ੁਰੂ ਕੀਤੇ। ਦੂਜਿਆਂ ਨੂੰ ਵੇਖ ਵੇਖ ਕੇ ਭਾਈ ਨੰਦ ਲਾਲ ਜੀ ਬਰਤਨ ਮਾਂਜਦੇ ਹਨ। ਹੱਥ ਸਾਰੇ ਸਵਾਹ ਨਾਲ, ਰੇਤੇ ਨਾਲ ਭਰ ਗਏ ਹਨ। ਪਹਿਲੇ ਦਿਨ ਉਹਨਾਂ ਨੂੰ ਬਹੁਤ ਔਖਾ ਮਹਿਸੂਸ ਹੋਇਆ, ਪਰ ਅਗਲੇ ਦਿਨ ਉਹ ਫਿਰ ਲੰਗਰ ਵਿੱਚ ਆ ਗਏ। ਜਿਹੜਾ ਕੰਮ ਪਹਿਲਾਂ ਕਿਸੇ ਨੇ ਨਾ ਕੀਤਾ ਹੋਵੇ, ਉਹ ਪਹਿਲੀ ਵਾਰ ਕਰਨ ਵਿੱਚ ਸਭ ਨੂੰ ਔਖਾ ਹੀ ਲੱਗਦਾ ਹੈ। ਅਗਲੇ ਦਿਨ ਉਹਨਾਂ ਨੇ ਫਿਰ ਸਵਾਹ ਨਾਲ ਭਾਂਡੇ ਮਾਂਜੇ। ਇਸੇ ਤਰ੍ਹਾਂ ਹਫ਼ਤਾ, ਦਸ ਦਿਨ, ਮਹੀਨਾ ਗੁਜ਼ਰ ਗਿਆ। ਹੁਣ ਉਹਨਾਂ ਨੂੰ ਭਾਂਡੇ ਮਾਂਜਣ ਦੀ ਜੁਗਤੀ ਵੀ ਪਤਾ ਲੱਗ ਗਈ ਅਤੇ ਸੇਵਾ ਕਰਨ ਦਾ ਬਲ ਵੀ ਆ ਗਿਆ। ਇੰਨੇ ਸਮੇਂ ਬਾਅਦ ਹੁਣ ਉਹਨਾਂ ਦੇ ਮੁਲਤਾਨ ਤੋਂ ਰਿਸ਼ਤੇਦਾਰ ਆ ਗਏ। ਉਹਨਾਂ ਨੇ ਆ ਕੇ ਸਿੰਘਾਂ ਨੂੰ ਪੁੱਛਣਾ ਕੀਤਾ ਕਿ ਸਾਡਾ ਇੱਕ ਰਿਸ਼ਤੇਦਾਰ ਇੱਥੇ ਰਹਿੰਦਾ ਹੈ, ਉਹ ਸੰਸਕ੍ਰਿਤ, ਫਾਰਸੀ, ਅਰਬੀ ਦਾ ਬਹੁਤ ਵਿਦਵਾਨ ਹੈ, ਉਹ ਕਿੱਥੇ ਹੈ? ਤਾਂ ਸਿੰਘਾਂ ਨੇ ਉਹਨਾਂ ਨੂੰ ਦੱਸਣਾ ਕੀਤਾ ਕਿ ਉਹ ਤੁਹਾਨੂੰ ਲੰਗਰ ਵਿੱਚ ਮਿਲੇਗਾ। ਜਦੋਂ ਰਿਸ਼ਤੇਦਾਰਾਂ ਨੇ ਜਾ ਕੇ ਦੇਖਿਆ ਤਾਂ ਭਾਈ ਨੰਦ ਲਾਲ ਜੀ ਦੇ ਸਾਰੇ ਹੱਥ ਰੇਤੇ ਸੁਆਹ ਨਾਲ ਭਰੇ ਹੋਏ ਸਨ। ਉਹ ਜਾ ਕੇ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਇੰਨੀ ਪੜ੍ਹਾਈ ਕੀਤੀ, ਇੰਨੀ ਵਿੱਦਿਆ ਦੀ ਮਹਾਰਤ ਹਾਸਲ ਕੀਤੀ, ਸਿਰਫ ਇੱਕ ਭਾਂਡੇ ਮਾਂਜਣ ਵਾਸਤੇ? ਉਹ ਰਿਸ਼ਤੇਦਾਰ ਕਹਿੰਦੇ ਕਿ ਦਿੱਲੀ ਔਰੰਗਜ਼ੇਬ ਦੇ ਦਰਬਾਰ ਵਿੱਚ ਤੇਰਾ ਬਹੁਤ ਮਾਣ ਸਨਮਾਨ ਹੁੰਦਾ ਸੀ, ਤੈਨੂੰ ਬੈਠੇ ਨੂੰ ਛੱਤੀ ਪਦਾਰਥ ਖਾਣ ਨੂੰ ਮਿਲਦੇ ਸਨ, ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਆ ਕੇ ਤੈਨੂੰ ਭਾਂਡੇ ਮਾਂਜਣੇ ਪਏ। ਗੁਰੂ ਗੋਬਿੰਦ ਸਿੰਘ ਜੀ ਨੇ ਤੇਰੀ ਕਦਰ ਨਹੀਂ ਕੀਤੀ। ਭਾਈ ਨੰਦ ਲਾਲ ਜੀ ਨੇ ਸਵਾਹ ਤੇ ਰੇਤੇ ਨਾਲ ਭਰੇ ਹੱਥ ਰਿਸ਼ਤੇਦਾਰਾਂ ਅੱਗੇ ਜੋੜ ਲਏ। ਇੰਨੇ ਸਮੇਂ ਅੰਦਰ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੱਛੋਂ ਆ ਗਏ ਅਤੇ ਪਾਤਸ਼ਾਹ ਕਹਿਣ ਲੱਗੇ, ਭਾਈ ਨੰਦ ਲਾਲ, ਤੇਰੇ ਰਿਸ਼ਤੇਦਾਰ ਬਿਲਕੁਲ ਸੱਚ ਕਹਿੰਦੇ ਹਨ।
ਕਿ ਜਿਹੜੇ ਹੱਥਾਂ ਨਾਲ ਤੂੰ ਵੱਡੀਆਂ ਵੱਡੀਆਂ ਰਚਨਾਵਾਂ ਲਿਖਦਾ ਰਿਹਾ, ਉਹਨਾਂ ਹੱਥਾਂ ਨਾਲ ਅਸੀਂ ਤੈਨੂੰ ਜੂਠੇ ਭਾਂਡੇ ਮਾਂਜਣ ਲਾ ਦਿੱਤਾ, ਅਸੀਂ ਤੇਰੀ ਕਦਰ ਨਹੀਂ ਕੀਤੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਨੰਦ ਲਾਲ ਜੀ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਏ ਅਤੇ ਕਹਿਣ ਲੱਗੇ, ਗੁਰੂ ਜੀ, ਮੈਂ ਇੰਨੀਆਂ ਰਚਨਾਵਾਂ ਲਿਖੀਆਂ, ਪਰ ਇੰਨਾ ਆਨੰਦ ਮੈਨੂੰ ਰਚਨਾਵਾਂ ਲਿਖਣ ਤੇ ਨਹੀਂ ਆਇਆ ਜਿੰਨਾ ਆਨੰਦ ਮੈਨੂੰ ਆਪ ਜੀ ਦੇ ਘਰ ਦੀ ਬਰਤਨਾਂ ਦੀ ਸੇਵਾ ਕਰਨ ਵਿੱਚ ਆਉਂਦਾ ਹੈ। ਭਾਈ ਨੰਦ ਲਾਲ ਜੀ ਕਹਿੰਦੇ, ਗੁਰੂ ਜੀ, ਇਹਨਾਂ ਰਿਸ਼ਤੇਦਾਰਾਂ ਨੂੰ ਆਪ ਜੀ ਦੇ ਘਰ ਦੀ ਸੇਵਾ ਦਾ ਨਹੀਂ ਪਤਾ। ਜਿੰਨਾ ਆਨੰਦ ਆਪ ਜੀ ਦੇ ਘਰ ਦੀ ਸੇਵਾ ਕਰਨ ਵਿੱਚ ਹੈ, ਓਨਾ ਆਨੰਦ ਰਾਜੇ ਮਹਾਰਾਜਿਆਂ ਦੇ ਦਰਬਾਰ ਵਿੱਚ ਰਹਿ ਕੇ ਸੇਵਾ ਕਰਵਾਉਣ ਵਿੱਚ ਨਹੀਂ। ਜਿਹੜਾ ਸੁੱਖ ਗੁਰੂ ਘਰ ਦੀ ਸੇਵਾ ਕਰਨ ਵਿੱਚ ਮਿਲਦਾ ਹੈ, ਉਹ ਰਾਜਗੱਦੀਆਂ ਤੇ ਬਹਿ ਕੇ ਨਹੀਂ ਮਿਲਦਾ। ਜਿਹੜਾ ਸੁੱਖ ਗੁਰੂ ਘਰ ਦੇ ਭਾਂਡੇ ਮਾਂਜਣ ਵਿੱਚ ਮਿਲਦਾ ਹੈ, ਉਹ ਕਿਤੋਂ ਵੀ ਹੋਰ ਨਹੀਂ ਮਿਲਦਾ। ਭਾਈ ਨੰਦ ਲਾਲ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਹਨਾਂ ਦੇ ਹੱਥੋਂ ਫੜ ਕੇ ਜੂਠੇ ਬਰਤਨ ਹੇਠਾਂ ਰੱਖ ਦਿੱਤੇ ਅਤੇ ਫਰਮਾਉਣ ਲੱਗੇ, ਭਾਈ ਨੰਦ ਲਾਲ ਜੀ, ਹੁਣ ਤੁਹਾਨੂੰ ਇਹ ਭਾਂਡੇ ਮਾਂਜਣ ਦੀ ਲੋੜ ਨਹੀਂ, ਕਿਉਂਕਿ ਤੁਹਾਡਾ ਮਨ ਮਾਂਜਿਆ ਗਿਆ ਹੈ। ਹੁਣ ਤੁਸੀਂ ਲਿਖੋ, ਆਪਣੇ ਹੱਥਾਂ ਨਾਲ ਵੱਡੀਆਂ ਵੱਡੀਆਂ ਰਚਨਾਵਾਂ ਲਿਖੋ। ਤੁਹਾਡੇ ਹੱਥਾਂ ਨਾਲ ਲਿਖੀ ਹੋਈ ਲਿਖਤ ਕੇਵਲ ਬੰਦਗੀਨਾਮਾ ਨਹੀਂ, ਲੋਕਾਂ ਲਈ ਜ਼ਿੰਦਗੀਨਾਮਾ ਬਣ ਜਾਵੇਗਾ। ਭਾਈ ਨੰਦ ਲਾਲ, ਤੇਰੀਆਂ ਲਿਖਤਾਂ ਪੜ੍ਹ ਕੇ ਲੋਕਾਂ ਦੀ ਜ਼ਿੰਦਗੀ ਬਣਿਆ ਕਰੇਗੀ। ਤੇਰੀ ਲਿਖਤ ਪੜ੍ਹਨ ਨਾਲ ਲੋਕ ਭਗਤੀ ਮਾਰਗ ਤੇ ਚੱਲਿਆ ਕਰਨਗੇ। ਤੇਰੀ ਲਿਖਤ ਪੜ੍ਹਨ ਨਾਲ ਲੋਕਾਂ ਦਾ ਜੀਵਨ ਬਣ ਜਾਇਆ ਕਰੇਗਾ। ਇਹ ਵਰ ਭਾਈ ਨੰਦ ਲਾਲ ਜੀ ਨੂੰ ਮਿਲੇ। ਇਸ ਲਈ ਮਹਾਂਪੁਰਖ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਕਿ ਪਹਿਲਾਂ ਗੁਰੂ ਘਰ ਦੀ ਸੇਵਾ ਕਰਕੇ ਆਪਣਾ ਮਨ ਮਾਂਜਣਾ ਪੈਂਦਾ ਹੈ। ਜਿਸ ਤਰ੍ਹਾਂ ਮੈਲੇ ਭਾਂਡੇ ਵਿੱਚੋਂ ਕੁਝ ਨਹੀਂ ਦਿਸਦਾ, ਪਰ ਜੇ ਭਾਂਡਾ ਰੇਤੇ ਨਾਲ ਚੰਗੀ ਤਰ੍ਹਾਂ ਮਾਂਜਿਆ ਹੋਵੇ, ਉਸ ਵਿੱਚੋਂ ਆਪਣੀ ਸੂਰਤ ਨਜ਼ਰ ਆਉਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਮਾਂਜੇ ਹੋਏ ਮਨ ਵਿੱਚੋਂ ਰੱਬ ਦੀ ਸੂਰਤ ਨਜ਼ਰ ਆਉਣ ਲੱਗ ਜਾਂਦੀ ਹੈ।
ਗੁਰਦੁਆਰੇ ਜਾ ਕੇ ਸੇਵਾ ਚਾਹੇ ਕੋਈ ਵੀ ਕਰ ਲਈਏ, ਪਰ ਉਸ ਸੇਵਾ ਵਿੱਚ ਗੁਰੂ ਪ੍ਰਤੀ ਪ੍ਰੇਮ ਤੇ ਭਾਵਨਾ ਹੋਣੀ ਚਾਹੀਦੀ ਹੈ। ਗੁਰੂ ਦਾ ਸੱਚਾ ਸੁੱਚਾ ਭਾਵ ਅਤੇ ਪ੍ਰੇਮ ਰੱਖ ਕੇ ਕੋਈ ਵੀ ਸੇਵਾ ਕੀਤੀ ਜਾਵੇ ਤਾਂ ਉਹ ਸੇਵਾ ਗੁਰੂ ਦੇ ਚਰਨਾਂ ਵਿੱਚ ਬਹੁਤ ਛੇਤੀ ਪ੍ਰਵਾਨ ਹੋ ਜਾਂਦੀ ਹੈ ਅਤੇ ਫਿਰ ਗੁਰੂ ਜੀ ਸਾਡੇ ਦੁੱਖ ਆਪਣੇ ਕੋਲ ਰੱਖ ਲੈਂਦੇ ਹਨ ਅਤੇ ਸੁੱਖ ਬਖਸ਼ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।